Waheguru ji ਕਾ khalsa, waheguru ਜੀ ਕੀ ਫਤਿਹ।
ਮਾਰੂ ਮਹੱਲਾ ਪਹਿਲਾ, ਘਰ ਪਹਿਲਾ। ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਰਾਗ ਮਾਰੂ ਦੇ ਅੰਦਰ ਘਰ ਪਹਿਲੇ ਸੁਰਤਾਲ ਵਿੱਚ ਸ੍ਰੀ ਕਰਤਾਰਪੁਰ ਸਾਹਿਬ ਸੰਗਤਾਂ ਨੂੰ ਉਪਦੇਸ਼ ਦਿੰਦਿਆਂ ਸ਼ਬਦ ਉਚਾਰਨ ਕਰ ਰਹੇ ਹਨ। ਕਰਣੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੁਇ ਲੇਖ ਪਏ। ਕਰਣੀ ਕਿਰਿਆ ਕਰਨ ਵਾਲੀ ਦੇਹ ਕਾਗਦ ਕਾਗਜ਼ ਬਣੀ ਹੋਈ ਹੈ। ਮਨ ਸੂਖਮ ਸਰੀਰ ਮਸਵਾਣੀ ਸਿਆਹੀ ਵਾਲੀ ਦਵਾਤ ਦੀ ਨਿਆਈ ਹੈ। ਬੁਰਾ ਮਾੜਾ ਤੇ ਭਲਾ ਚੰਗਾ ਇਹ ਦੋ ਲੇਖ ਪਏ ਹੋਏ ਹਨ। ਸਾਰਿਆਂ ਦੇ ਹਿਰਦੇ ਰੂਪੀ ਕਾਗਜ਼ ਉੱਤੇ ਦੋ ਲੇਖ ਪਏ ਹੋਏ ਆ। ਜਿਉ ਜਿਉ ਕਿਰਤ ਚਲਾਏ ਤਿਉ ਚੱਲੀਐ, ਤਉ ਗੁਣ ਨਾਹੀ ਅੰਤ ਹਰੇ। ਹੇ ਹਰੇ ਪਰਮੇਸ਼ਰ, ਜਿਵੇਂ ਜਿਵੇਂ ਕੀਤੇ ਹੋਏ ਕਿਰਤ ਕਰਮ ਜਿਹੜੇ ਚੰਗੇ ਮੰਦੇ ਸੁਭਾਅ ਵਿੱਚ ਚਲਾਉਂਦੇ ਹਨ, ਤਿਵੇਂ ਜੀਵ ਚੱਲਣਾ ਕਰਦੇ ਆ, ਪਰ ਤੇਰੇ ਗੁਣਾਂ ਦਾ ਅੰਤ ਬੰਨਾ ਨਹੀਂ ਆਉਂਦਾ। ਚਿੱਤ ਚੇਤਸ ਕੀ ਨਹੀਂ ਬਾਵਰਿਆ। ਹੇ ਬਾਵਰਿਆ ਕਮਲੇ ਪੁਰਖਾ, ਤੂੰ ਚਿੱਤ ਹਿਰਦੇ ਵਿੱਚ ਪਰਮੇਸ਼ਰ ਨੂੰ ਕਿਉਂ ਨਹੀਂ ਯਾਦ ਕਰਦਾ, ਕਿਉਂ ਨਹੀਂ ਚੇਤੇ ਕਰਦਾ? ਹਰ ਬਿਸਰਤ ਤੇਰੇ ਗੁਣ ਗਲਿਆ ਰਹਾਉ। ਪਰਮੇਸ਼ਰ ਨੂੰ ਭੁੱਲਣੇ ਕਰਕੇ ਤੇਰੇ ਸ਼ੁਭ ਗੁਣ ਅੰਦਰ ਹੀ ਗਲ ਰਹੇ ਆ, ਭਾਵ ਔਗਣ ਵੱਧ ਰਹੇ ਹਨ ਅਤੇ ਗੁਣ ਘਟ ਰਹੇ ਆ। ਅਥਵਾ ਜਿਵੇਂ ਕਸੁੰਬੇ ਦੀਆਂ ਰੰਗ ਵਾਲੀਆਂ ਕਲੀਆਂ ਹੁੰਦੀਆਂ, ਜੇਕਰ ਉਹਨਾਂ ਨੂੰ ਬਾਹਰ ਨਾ ਕੱਢੀਏ ਤਾਂ ਅੰਦਰ ਹੀ ਗਲ ਜਾਂਦੀਆਂ। ਇਸੇ ਤਰ੍ਹਾਂ ਵਾਹਿਗੁਰੂ ਨੂੰ ਭੁੱਲਣੇ ਕਰਕੇ ਤੇਰੇ ਅੰਦਰ ਔਗਣ ਪ੍ਰਫੁੱਲਤ ਹੋ ਰਹੇ ਅਤੇ ਸਤ ਸੰਤੋਖ, ਦਇਆ, ਧਰਮ ਆਦਿ ਗੁਣ ਗਲ ਰਹੇ ਆ। ਜਾਲੀ ਰੈਨ ਜਾਲ ਦਿਨ ਹੁਆ, ਜੇਤੀ ਘੜੀ ਫਾਹੀ ਤੇਤੀ। ਹੇ ਭਾਈ, ਤੂੰ ਰਾਤ ਨੂੰ ਵਿਕਾਰਾਂ ਰੂਪੀ ਜਾਲੀ ਛੋਟੇ ਜਾਲ ਵਿੱਚ ਫਸਿਆ ਹੋਇਆ, ਦਿਨੇ ਤੂੰ ਵਿਹਾਰਾਂ ਰੂਪੀ ਜਾਲ ਵਿੱਚ ਫਸਿਆ ਹੋਇਆ ਅਤੇ ਜੇਤੀ ਜਿਤਨੀਆਂ ਵੀ ਘੜੀਆਂ ਹਨ, ਤੇਤੀ ਕਹੀਏ ਤਿਤਨੀਆਂ ਹੀ ਫਾਹੀ ਫਾਸੀ ਰੂਪ ਹਨ। ਭਾਵ ਸਾਰੀਆਂ ਘੜੀਆਂ ਫਾਹੀਆਂ ਕੁੜਕੀਆਂ ਹਨ, ਜਿਨ੍ਹਾਂ ਵਿੱਚ ਸ਼ਿਕਾਰੀ ਜਾਨਵਰਾਂ ਨੂੰ ਫਸਾਉਂਦੇ ਆ। ਰਸ ਰਸ ਚੋਗ ਚੁਗਹਿ ਨਿਤ ਫਾਸਹਿ, ਛੂਟਸ ਮੂੜੇ ਕਵਨ ਗੁਣੀ। ਹੇ ਭਾਈ, ਤੂੰ ਸ਼ਬਦ ਸਪਰਸ਼ ਆਦਿ ਦੇ ਰਸਾਂ ਵਿੱਚ ਰਸੀਲਾ ਹੋ ਕੇ ਵਿਸ਼ਿਆਂ ਰੂਪੀ ਚੋਗੇ ਨੂੰ ਚੁਗ ਕੇ ਨਿੱਤਾ ਪ੍ਰਤੀ ਇਹਨਾਂ ਵਿਸ਼ਿਆਂ ਦੇ ਮੋਹ ਵਿੱਚ ਫਸ ਰਿਹਾ ਹੈ। ਹੇ ਮੂੜੇ ਮੂਰਖ ਬੇਸਮਝ ਪੁਰਖਾ, ਇਹਨਾਂ ਵਿਸ਼ਿਆਂ ਤੋਂ ਕਵਨ ਕਿਹੜੇ ਗੁਣੀ ਗੁਣਾ ਕਰਕੇ ਤੂੰ ਛੁੱਟੇਗਾ? ਕਾਇਆ ਆਰਣ ਮਨ ਵਿੱਚ ਲੋਹਾ, ਪੰਚ ਅਗਨ ਤਿਤ ਲਾਗ ਰਹੀ।
ਹੇ ਭਾਈ, ਕਾਇਆ ਦੇਹ ਲੁਹਾਰ ਦੀ ਆਰਣ ਭੱਠੀ ਵਤ ਹੈ, ਮਨ ਇਸ ਦੇ ਵਿੱਚ ਅੰਦਰ ਲੋਹੇ ਵਤ ਹੈ। ਪੰਜ ਸ਼ਬਦ ਸਪਰਸ਼ ਰੂਪ ਰਸ ਗੰਧ ਰੂਪ ਅਗਨ ਕਹੀਏ ਅੱਗਾਂ ਉਸ ਮਨ ਰੂਪੀ ਲੋਹੇ ਨੂੰ ਸਾੜਨ ਵਾਸਤੇ ਲੱਗ ਰਹੀਆਂ। ਕੋਇਲੇ ਪਾਪ ਪੜੇ ਤਿਸ ਊਪਰ, ਮਨ ਜਲਿਆ ਸੰਨੀ ਚਿੰਤ ਭਈ। ਉਸ ਮਨ ਰੂਪੀ ਲੋਹੇ ਉੱਤੇ ਅੱਗ ਨੂੰ ਲਗਾਉਣ ਭਖਾਉਣ ਵਾਸਤੇ ਪਾਪਾਂ ਰੂਪੀ ਕੋਇਲੇ ਪੈ ਰਹੇ। ਇਹ ਮਨ ਰੂਪੀ ਲੋਹਾ ਜਲਿਆ ਸੜ ਰਿਹਾ ਹੈ ਅਤੇ ਚਿੰਤਾ ਰੂਪੀ ਸੰਨੀ ਬਣੀ ਹੋਈ ਹੈ। ਅਰਥਾਤ ਉਹ ਸੰਨੀ ਹੁੰਦੀ ਜਿਸ ਦੇ ਨਾਲ ਲੋਹੇ ਨੂੰ ਪਕੜ ਕੇ ਕਦੇ ਪਾਣੀ ਵਿੱਚ ਪਾਇਆ ਜਾਂਦਾ, ਕਦੇ ਭੱਠੀ ਵਿੱਚ ਰੱਖਿਆ ਜਾਂਦਾ। ਇਉਂ ਮਨ ਰੂਪੀ ਲੋਹਾ ਚਿੰਤਾ ਰੂਪੀ ਸੰਨੀ ਨਾਲ ਪਕੜਿਆ ਹੋਇਆ ਕਦੇ ਵਿਸ਼ੇ ਸੁੱਖ ਰੂਪ ਪਾਣੀ ਵਿੱਚ ਪੈ ਜਾਂਦਾ, ਕਦੇ ਤ੍ਰਿਸ਼ਨਾ ਰੂਪੀ ਅੱਗ ਦੀ ਭੱਠੀ ਵਿੱਚ ਪੈ ਜਾਂਦਾ। ਇਸ ਪ੍ਰਕਾਰ ਲੋਹੇ ਵਤ ਸੜਦਾ ਰਹਿੰਦਾ ਹੈ। ਭਇਆ ਮਨੂਰ ਕੰਚਨ ਫਿਰ ਹੋਵੈ, ਜੇ ਗੁਰ ਮਿਲੈ ਤਨੇਹਾ। ਹੇ ਭਾਈ, ਤੇਰਾ ਮਨੂਰ ਸੜੇ ਲੋਹੇ ਦੀ ਮੈਲ ਵਤ ਹੋਇਆ ਮਨ ਫਿਰ ਕੰਚਨ ਸੋਨੇ ਵਤ ਸ਼ੁੱਧ ਹੋ ਸਕਦਾ ਹੈ, ਜੇਕਰ ਤਨੇਹਾ ਤੇਹੋ ਜਿਹੇ ਪਰਮੇਸ਼ਰ ਸਰੂਪ ਬ੍ਰਹਮ ਨੇਸ਼ਟੀ ਬ੍ਰਹਮ ਸਰੋਤਰੀ ਸਤਿਗੁਰੂ ਜੀ ਮਿਲ ਜਾਣ। ਅਤੇ ਏਕ ਨਾਮ ਅੰਮ੍ਰਿਤ ਉਹ ਦੇਵੈ ਤਉ ਨਾਨਕ ਤ੍ਰਿਸ ਟਸ ਦੇਹਾ। ਉਹ ਗੁਰੂ ਸਾਹਿਬ ਜੀ ਤੈਨੂੰ ਇੱਕ ਅੰਮ੍ਰਿਤ ਅਮਰ ਕਰਨ ਵਾਲੇ ਪਰਮੇਸ਼ਰ ਦਾ ਨਾਮ ਬਖਸ਼ ਦੇਣਾ ਕਰਨ। ਸਤਿਗੁਰੂ ਜੀ ਕਥਨ ਕਰਦੇ ਕਿ ਤਦ ਤੂੰ ਸੂਖਮ ਸਥੂਲ ਕਾਰਨ ਦੇਹਾਂ ਵੱਲੋਂ ਤ੍ਰਿਸ਼ਟਸ ਹੁੰਦਾ ਸਥਿਤ ਹੋ ਸਕਦਾ ਹੈ, ਅਖੰਡ ਚੇਤਨ ਦੇਹ ਵਿੱਚ ਸਥਿਤ ਹੋ ਸਕਦਾ ਹੈ। ਮਾਰੂ ਮਹੱਲਾ ਪਹਿਲਾ। ਬਿਮਲ ਮਝਾਰ ਬਸਸ ਨਿਰਮਲ ਜਲ ਪਦਮਨ ਜਾਵਲ ਰੇ। ਹਾਂ ਰੇ ਤੋਂ ਭਾਵ ਹੇ ਭਾਈ, ਬਿਮਲ ਉੱਜਲ ਜਲ ਵਿੱਚ ਪਦਮਨ ਹੁੰਦਾ ਕਮਲ ਫੁੱਲ ਬਸਸ ਵਸਦਾ ਹੈ ਅਤੇ ਨਿਰਮਲ ਉੱਜਲ ਜਲ ਪਾਣੀ ਵਿੱਚ ਜਾਵਲ ਜਾਲਾ ਵੀ ਵਸਦਾ ਹੈ। ਵਾ ਪਦਮਨ ਕਮਲ ਫੁੱਲ ਜੋ ਕਿ ਮਝਾਰ ਵਿੱਚੋਂ ਬਿਮਲ ਉੱਜਲ ਹੁੰਦਾ ਹੈ ਤੇ ਜਾਵਲ ਜਾਲਾ ਇਹ ਦੋਵੇਂ ਨਿਰਮਲ ਜਲ ਵਿੱਚ ਵਸਦੇ ਹਨ। ਪਦਮ ਕਵਲ ਫੁੱਲ ਨਿਜਾਵਲ ਆਪਣੀ ਪੰਕਤੀ ਸ਼੍ਰੇਣੀ ਵਿੱਚ ਵਸਦਾ ਹੈ। ਪਦਮਨ ਜਾਵਲ ਜਲ ਰਸ ਸੰਗਤ ਸੰਗ ਦੋਖ ਨਹੀਂ ਰੇ। ਪਾਤਸ਼ਾਹ ਦੱਸ ਰਹੇ ਜਿਹੜਾ ਪਦਮਨ ਕਮਲ ਫੁੱਲ ਨੂੰ ਜਲ ਪਾਣੀ ਦੀ ਸੰਗਤ ਹੈ, ਜਾਵਲ ਜਾਲੇ ਨੂੰ ਵੀ ਰਸ ਪਾਣੀ ਦੀ ਸੰਗਤ ਹੈ, ਪਰ ਕਵਲ ਫੁੱਲ ਨਾਲ ਰਹਿੰਦਾ ਹੋਇਆ ਜਾਲੇ ਦੇ ਦੋਸ਼ ਨੂੰ ਗ੍ਰਹਿਣ ਨਹੀਂ ਕਰਦਾ, ਭਾਵ ਪਾਣੀ ਵਿੱਚ ਨਿਰਲੇਪ ਰਹਿੰਦਾ ਹੈ ਅਤੇ ਜਾਲਾ ਕਮਲ ਦੇ ਫੁੱਲ ਨਾਲ ਰਹਿੰਦਾ ਹੋਇਆ ਕਮਲ ਦੀ ਖੁਸ਼ਬੂ ਮਹਿਕ ਨਹੀਂ ਲੈ ਸਕਦਾ। ਕਮਲ ਫੁੱਲ ਦੇ ਸੰਗ ਦਾ ਜਾਲੇ ਨੂੰ ਦੋਖ ਨਹੀਂ ਹੈ, ਜਾਲੇ ਦੇ ਸੰਗ ਦਾ ਕਮਲ ਫੁੱਲ ਨੂੰ ਦੋਖ ਨਹੀਂ ਹੈ।
ਦਾਦਰ ਤੂੰ ਕਬਹਿ ਨ ਜਾਣਸ ਰੇ। ਦਾਦਰ ਕਹਿੰਦੇ ਡੱਡੂ ਨੂੰ, ਹੇ ਡੱਡੂ, ਤੂੰ ਕਦੇ ਵੀ ਕਮਲ ਫੁੱਲ ਦੇ ਗੁਣਾਂ ਨੂੰ ਨਹੀਂ ਜਾਣ ਸਕਿਆ, ਨਾ ਜਾਣਦਾ ਹੈ। ਭਖਸ ਸਿਬਾਲ ਬਸਸ ਨਿਰਮਲ ਜਲ, ਅੰਮ੍ਰਿਤ ਨਾ ਲਖਸਰੇ ਰਹਾਉ। ਤੂੰ ਨਿਰਮਲ ਉੱਜਲ ਪਾਣੀ ਦੇ ਸਰੋਵਰ ਵਿੱਚ ਵਸਦਾ ਹੋਇਆ ਵੀ ਕਮਲ ਫੁੱਲ ਦੀਆਂ ਜੜ੍ਹਾਂ ਵਿੱਚ ਪਾਣੀ ਦੀ ਮੈਲ ਦੇ ਲੱਗੇ ਸਿਬਾਲ ਜਾਲੇ ਨੂੰ ਭਖਸ ਖਾਂਦਾ ਹੈ, ਪਰ ਤੂੰ ਕਮਲ ਫੁੱਲਾਂ ਦੇ ਸੁਗੰਧੀ ਰੂਪ ਅੰਮ੍ਰਿਤ ਨੂੰ ਨਹੀਂ ਲਖਸ ਜਾਣਦਾ ਰਹਾਉ। ਸਤਿਗੁਰੂ ਜੀ ਅੱਗੇ ਇਸ ਗੱਲ ਨੂੰ ਹੋਰ ਸਪਸ਼ਟ ਕਰਦੇ ਬਿਸਰਾਮ ਦੇ ਕੇ ਫਰਮਾਉਂਦੇ ਆ, ਬਸ ਜਲ ਨਿਤ ਨ ਵਸਤ ਅਲੀ ਅਲ ਮੇਰ ਨ ਚਾਗੁਨ ਰੇ। ਰੇ ਤੋਂ ਭਾਵ ਹੈ ਡੱਡੂ, ਤੂੰ ਨਿੱਤਾ ਪ੍ਰਤੀ ਜਲ ਪਾਣੀ ਵਿੱਚ ਵਸਦਾ ਹੈ, ਭਾਵੇਂ ਅਲੀ ਅਲ ਭੌਰਾ ਤੇ ਭੌਰੀ ਜਲ ਵਿੱਚ ਨਹੀਂ ਵਸਦੇ, ਪਰ ਉਹ ਉੱਪਰੋਂ ਭਾਵ ਕਮਲ ਫੁੱਲ ਦੀ ਚੋਟੀ ਚੋਂ ਚ ਕਹੀਏ ਪੁਨਾ ਮਹਿਕ ਦੇ ਤਾਈਂ ਚਾਗੁਨ ਚੁਣ ਚੁਗ ਲੈਂਦੇ ਆ। ਚੱਚਾ ਗੁਣ ਰੇ, ਭੌਰੀ ਤੇ ਭੌਰਾ ਕਵਲ ਦੀ ਗੁਣ ਚਚਾ ਜਿਹੜੀ ਚਰਚਾ ਵਿੱਚ ਮਸਤ ਹਨ। ਤੂੰ ਪਾਣੀ ਵਿੱਚ ਕਮਲ ਫੁੱਲ ਦੇ ਕੋਲ ਰਹਿੰਦਾ ਹੋਇਆ ਵੀ ਸੁਗੰਧੀ ਨਹੀਂ ਜਾਣਦਾ ਤੇ ਭੌਰ ਭੌਰੀਆਂ ਉੱਪਰੋਂ ਆ ਕੇ ਸੁਗੰਧੀ ਲੈ ਜਾਂਦੇ। ਇਸ ਉੱਪਰ ਦ੍ਰਿਸ਼ਟਾਂਤ ਦਿੰਦੇ ਆ, ਚੰਦ ਕੁਮੁਦਨੀ ਦੂਰ ਨਿਵਸਸ ਅਨਭਉ ਕਾਰਨ ਰੇ। ਚੰਦਰਮਾ ਆਕਾਸ਼ ਵਿੱਚ ਚੜ੍ਹਦਾ, ਕੁਮੁਦਨੀ ਕਮੀਆਂ ਨੀਵੇਂ ਥਾਂ ਤਲਾਬਾਂ ਵਿੱਚ ਹੁੰਦੀਆਂ। ਚੰਦਰਮਾ ਨੂੰ ਕਮੀਆਂ ਦੂਰੋਂ ਹੀ ਵੇਖ ਕੇ ਨਿਵਸਸ ਨਿਵ ਖੇੜ ਆਉਂਦੀਆਂ। ਚੰਦਰਮਾ ਦੇ ਪ੍ਰਕਾਸ਼ ਨੂੰ ਦੂਰੋਂ ਹੀ ਪਾ ਕੇ ਨਿਵਸਸ ਨਮਸਕਾਰ ਕਰਦੀਆਂ ਵਾ ਪ੍ਰਸੰਨ ਹੋ ਕੇ ਖੇੜ ਆਉਂਦੀਆਂ, ਕਿਉਂਕਿ ਕਮੀਆਂ ਨੂੰ ਖਿੜਾਓ ਦਾ ਚੰਦਰਮਾ ਦੇ ਨਾਲ ਦਿਨ ਦਾ ਅਨੁਭਵ ਤਾਤਪਰਜ ਹੀ ਕਾਰਨ ਹੈ। ਜਿਹੜਾ ਕਮੀਆਂ ਦਾ ਚੰਦਰਮਾ ਦੇ ਨਾਲ ਦਿਲ ਮਿਲਿਆ ਆ, ਇਹੋ ਹੀ ਕਮੀਆਂ ਨੂੰ ਖਿੜਾਉਣ ਦਾ ਕਾਰਨ ਹੈ। ਅੰਮ੍ਰਿਤ ਖੰਡ ਦੂਧ ਮਧ ਸੰਚਸ ਤੂਬ ਨ ਚਾਤਰ ਰੇ। ਹੇ ਭਾਈ, ਜੇਕਰ ਤੂੰਬੇ ਦੇ ਵੇਲ ਦੀਆਂ ਜੜ੍ਹਾਂ ਵਿੱਚ ਦੇਵਤਿਆਂ ਦੇ ਪਾਸੋਂ ਅੰਮ੍ਰਿਤ ਲਿਆ ਕੇ ਸਿੰਜ ਦੇਈਏ ਅਤੇ ਖੰਡ, ਦੁੱਧ ਆਦਿ ਸ਼ਹਿਦ ਇਹ ਸਿੰਚ ਦੇਈਏ, ਤਾਂ ਵੀ ਉਹ ਤੂੰਬਾ ਜਿਹੜਾ ਵਾ ਚਾ ਆਤਰ, ਚਾ ਕਹੀਏ ਪੁਨਾ ਆਤਰ ਵਾਂਗ ਸੁਗੰਧੀਦਾਰ ਮਿੱਠਾ ਨਹੀਂ ਹੁੰਦਾ। ਆਪਣਾ ਆਪ ਤੂੰ ਕਬਹੂ ਨ ਛੋੜਸ ਪਿਸਨ ਪ੍ਰੀਤ ਜਿਉ ਰੇ। ਪਾਤਸ਼ਾਹ ਫਰਮਾਉਂਦੇ, ਹੇ ਭਾਈ, ਤੂੰ ਆਪਣਾ ਆਪਾ ਭਾਵ ਦੇਹ ਦਾ ਹੰਕਾਰ ਕਦੇ ਵੀ ਨਹੀਂ ਛੱਡਦਾ। ਜਿਸ ਪ੍ਰਕਾਰ ਪਿਸਨ ਚਿੱਚੜ ਦੀ ਪਸ਼ੂਆਂ ਦੇ ਅਸਥਨਾਂ ਨਾਲ ਲੱਗੇ ਦੀ ਲਹੂ ਦੇ ਪੀਣ ਵਿੱਚ ਪ੍ਰੀਤੀ ਹੁੰਦੀ, ਅਰਥਾਤ ਬੇਸ਼ੱਕ ਪਸ਼ੂ ਦੇ ਅਸਥਨਾਂ ਨਾਲ ਚਿੰਬੜਿਆ ਹੋਇਆ ਦੁੱਧ ਦੇ ਪਾਸ ਰਹਿੰਦਾ ਹੈ, ਪਰ ਦੁੱਧ ਨੂੰ ਛੱਡ ਕੇ ਲਹੂ ਹੀ ਪੀਂਦਾ ਹੈ, ਦੁੱਧ ਉਹਦੇ ਕਰਮਾਂ ਵਿੱਚ ਨਹੀਂ।
ਪੰਡਿਤ ਸੰਗ ਵਸਹਿ ਜਨ ਮੂਰਖ ਆਗਮ ਸਾਸ ਸੁਨੇ। ਹੋਰ ਵੀ ਉਦਾਹਰਨ ਦਿੰਦੇ ਆ, ਜਿਵੇਂ ਬੇਸਮਝ ਜਨ ਪੁਰਖ ਭਾਵੇਂ ਜਿਤਨਾ ਚਿਰ ਮਰਜੀ ਪੰਡਿਤ ਵਿਦਵਾਨਾਂ ਦੀ ਸੰਗਤ ਵਿੱਚ ਰਵੇ, ਵਸਦਾ ਰਹੇ ਅਤੇ ਆਗਮ ਸ਼ਾਸਤਰਾਂ ਦੀ ਸਾਸ ਆਗਿਆ ਵੀ ਸੁਣ ਲਵੇ, ਆਗਮ ਵੇਦਾਂ ਸਾਸ ਸ਼ਾਸਤਰਾਂ ਨੂੰ ਵੀ ਸੁਣ ਲਵੇ। ਆਪਣਾ ਆਪ ਤੂੰ ਕਬਹੂ ਨ ਛੋਡਸ ਸੁਆਨ ਪੂਛ ਜਿਉ ਰੇ। ਦੱਸ ਰਿਹਾ ਕਿ ਹੇ ਜੀਵ, ਆਪਣਾ ਆਪ ਹੰਕਾਰ ਤੂੰ ਕਦੇ ਵੀ ਨਹੀਂ ਛੱਡਦਾ। ਕਿਵੇਂ? ਜਿਵੇਂ ਕਹਿੰਦੇ ਸੁਆਨ ਕੁੱਤੇ ਦੀ ਪੂਛ ਵਿੰਗੀ ਹੀ ਰਹਿੰਦੀ ਹੈ, ਕੁੱਤਾ ਆਪਣਾ ਵਿੰਗ ਨਹੀਂ ਛੱਡਦਾ। ਜਿਵੇਂ ਕਿਸੇ ਮਹਾਤਮਾ ਨੇ ਕੁੱਤੇ ਦੀ ਪੂਛ ਸਿੱਧੀ ਕਰਨ ਵਾਸਤੇ ਬਾਰਾਂ ਸਾਲ ਵੰਝਲੀ ਵਿੱਚ ਪਾ ਛੱਡੀ। ਜਦ ਬਾਰਾਂ ਸਾਲਾਂ ਬਾਅਦ ਕਹਿੰਦੇ ਲਿਆਓ ਪੂਛ ਕੱਢੀਏ ਵੰਝਲੀ ਚੋਂ, ਜਦੋਂ ਕੱਢੀ ਉਸੇ ਤਰ੍ਹਾਂ ਕੁੱਤੇ ਨੇ ਆਪਣੀ ਪੂਛ ਵਿੱਚ ਤਿੰਨ ਵਲ ਪਾ ਲਏ। ਇਸੇ ਪ੍ਰਕਾਰ ਹੇ ਜੀਵ, ਤੂੰ ਆਪਣਾ ਹੰਕਾਰ ਕਦੇ ਵੀ ਨਹੀਂ ਛੱਡਦਾ, ਸਗੋਂ ਕੁੱਤੇ ਦੀ ਪੂਛ ਵਾਂਗ ਭੇਖ ਰੂਪੀ ਵੰਝਲੀ ਵਿੱਚ ਆਪਣੇ ਆਪ ਨੂੰ ਪਾਉਣਾ ਕਰਦਾ ਹੈ। ਭਾਵੇਂ ਬਾਰਾਂ ਸਾਲ ਸਾਧੂਆਂ ਵਾਲਾ ਲਿਬਾਸ ਪਹਿਨ ਕੇ ਭੇਖੀ ਬਣਿਆ ਰਹੀਂ, ਪਰ ਫੇਰ ਵੀ ਤੂੰ ਕੁੱਤੇ ਦੀ ਪੂਛ ਵਾਂਗ ਤਿੰਨ ਗੁਣਾਂ ਦਾ ਵਲ ਝੱਟ ਹੀ ਪਾ ਲੈਣਾ ਹੈ, ਰਜੋ ਤਮੋ ਸਤੋ ਗੁਣ। ਇੱਕ ਪਾਖੰਡੀ ਨਾਮ ਨ ਰਾਚੈ, ਇੱਕ ਹਰ ਹਰ ਚਰਣੀ ਰੇ। ਹੇ ਭਾਈ, ਇੱਕ ਪਖੰਡੀ ਪਖੰਡ ਕਰਨ ਵਾਲੇ ਪੁਰਖ ਉੱਕਾ ਹੀ ਨਾਮ ਵਿੱਚ ਨਹੀਂ ਰਚਦੇ ਅਤੇ ਇੱਕ ਇਹੋ ਜਿਹੇ ਗੁਰਮੁਖ ਜਨ ਹਨ ਜੋ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦੇ ਚਰਨਾਂ ਦੀ ਓਟ ਵਿੱਚ ਹਰ ਵਕਤ ਰਹਿੰਦੇ ਆ। ਪੂਰਬ ਲਿਖਿਆ ਪਾਵਸ ਨਾਨਕ ਰਸਨਾ ਨਾਮ ਜਪ ਰੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਹੇ ਭਾਈ, ਪੂਰਬਲੇ ਕਰਮਾਂ ਦੇ ਲਿਖਿਆਂ ਅਨੁਸਾਰ ਹੀ ਅੰਤਰਜਾਮੀ ਦੇ ਸਰੂਪ ਨੂੰ ਪਾਉਣਾ ਕਰੀਦਾ ਹੈ। ਇਸ ਲਈ ਪਦਾਰਥਾਂ ਦੀ ਇੱਛਾ ਛੱਡ ਕੇ ਰਸਨਾ ਜੀਭਾ ਨਾਲ ਪਰਮੇਸ਼ਰ ਦਾ ਨਾਮ ਜਪਣਾ ਕਰ। ਮਾਰੂ ਮਹੱਲਾ ਪਹਿਲਾ ਸ਼ਲੋਕ। ਪਤਿਤ ਪੁਨੀਤ ਅਸੰਖ ਹੋਏ ਹਰ ਚਰਨੀ ਮਨ ਲਾਗ। ਹੇ ਭਾਈ, ਉਹ ਅਸੰਖ ਅਣਗਿਣਤ ਪਾਪੀ ਪੁਰਖ ਵੀ ਪਵਿੱਤਰ ਹੋ ਜਾਂਦੇ ਜਿਨ੍ਹਾਂ ਦਾ ਮਨ ਚਿੱਤ ਪਰਮੇਸ਼ਰ ਦੇ ਚਰਨਾਂ ਕਮਲਾਂ ਨਾਲ ਲੱਗ ਜਾਂਦਾ ਹੈ। ਅੱਠ ਸੱਠ ਤੀਰਥ ਨਾਮ ਪ੍ਰਭ ਨਾਨਕ ਜਿਸ ਮਸਤਕ ਭਾਗ। ਅਠਾਹਠ ਤੀਰਥਾਂ ਦੇ ਫਲ ਦਾ ਮਹਾਤਮ ਪਰਮੇਸ਼ਰ ਦੇ ਇਕੱਲੇ ਨਾਮ ਅੰਮ੍ਰਿਤ ਜਪਣ ਵਿੱਚ ਹੀ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਸ ਨੂੰ ਨਾਮ ਅੰਮ੍ਰਿਤ ਪ੍ਰਾਪਤ ਹੁੰਦਾ ਹੈ ਜਿਸ ਦੇ ਮੱਥੇ ਉੱਤੇ ਸ਼੍ਰੋਮਣੀ ਭਾਗ ਕਰਮ ਲਿਖੇ ਹੋਏ ਹੋਣ। ਸ਼ਬਦ ਸਤਿਗੁਰੂ ਜੀ ਜਗਿਆਸੂ ਰੂਪ ਸਖੀ, ਮੱਧਮ ਸਖੀ ਤੇ ਮਹਾਤਮਾ ਰੂਪੀ ਸਖੀ ਦੇ ਸੰਵਾਦ ਦੁਆਰਾ ਕਥਨ ਕਰਦੇ ਆ। ਸਖੀ ਸਹੇਲੀ ਗਰਭ ਗਹੇਲੀ, ਸੁਣ ਸਹਿ ਕੀ ਇੱਕ ਬਾਤ ਸੁਹੇਲੀ। ਹੇ ਸਖੀ, ਤੂੰ ਤਾਂ ਆਪਣੇ ਆਪ ਨੂੰ ਪਰਮੇਸ਼ਰ ਦੀ ਪ੍ਰੀਤੀ ਵਾਲੀ ਸਹੇਲੀ ਕਹਾਉਂਦੀ ਹੈ, ਪਰ ਤੂੰ ਤਾਂ ਸਾਧਨਾ ਦੇ ਗਰਭ ਹੰਕਾਰ ਦੁਆਰਾ ਗਹੇਲੀ ਪਕੜੀ ਗਰਸੀ ਹੋਈ ਹੈ। ਹੇ ਸਖੀ, ਮੈਂ ਤੇਰੇ ਤਾਈਂ ਸਹਿਪਤੀ ਅਕਾਲ ਪੁਰਖ ਦੀ ਪ੍ਰਾਪਤੀ ਵਾਲੀ ਇੱਕ ਸੁਹੇਲੀ ਹੁੰਦਾ ਸੁਖਦਾਇਕ ਬਾਤ ਗੱਲ ਪੁੱਛਦੀ ਹਾਂ, ਦੱਸਦੀ ਹਾਂ, ਤੂੰ ਧਿਆਨ ਨਾਲ ਸੁਣਨਾ ਕਰ। ਸਤਿਗੁਰੂ ਜੀ ਅੱਗੇ ਤੀਸਰੇ ਪਦ ਵਿੱਚ ਪ੍ਰਭੂ ਪ੍ਰਾਪਤੀ ਵਾਲੀ ਗੱਲ ਕਥਨ ਕਰਨਗੇ। ਹੁਣ ਮੱਧਮ ਸਖੀ ਵਿਛੋੜੇ ਦੀ ਪੀੜਾ ਬਾਬਤ ਕਹਿਣ ਲੱਗੀ ਆ। ਜੋ ਮੈਂ ਬੇਦਨ ਸਾ ਕਿਸ ਆਖਾ ਮਾਈ। ਹੇ ਮੇਰੀ ਮਾਈ, ਮਾਤਾ ਪਿਤਾ ਦੀ ਨਿਆਈ ਮਹਾਤਮਾ ਰੂਪ ਸਖੀ, ਜੋ ਮੈਨੂੰ ਪਤੀ ਪਰਮੇਸ਼ਰ ਦੇ ਵਿਛੋੜੇ ਦੀ ਬੇਦਨ ਪੀੜਾ ਲੱਗੀ ਹੋਈ, ਉਹ ਮੈਂ ਆਪ ਜੀ ਤੋਂ ਬਗੈਰ ਹੋਰ ਕਿਸ ਦੇ ਕੋਲ ਜਾ ਕੇ ਆਖਾਂ, ਕਹਿਣਾ ਕਰਾਂ, ਕਿਉਂਕਿ ਹਰ ਬਿਨ ਜੀਉ ਨ ਰਹੈ ਕੈਸੇ ਰਾਖਾ ਮਾਈ ਰਹਾਉ। ਹੇ ਮਾਈ, ਮਾਤਾ ਪਿਤਾ ਦੀ ਨਿਆਈ ਮਹਾਤਮਾ ਰੂਪ ਸਖੀ, ਪਤੀ ਹਰ ਪਰਮੇਸ਼ਰ ਦੀ ਪ੍ਰਾਪਤੀ ਤੋਂ ਬਗੈਰ ਮੇਰਾ ਜੀਉ ਹਿਰਦਾ ਜੀਵਨ ਰਹਿ ਨਹੀਂ ਸਕਦਾ। ਮੈਂ ਕਿਸ ਪ੍ਰਕਾਰ ਰੱਖਣਾ ਕਰਾਂ ਵਾ ਮਾਈ ਮਾਇਆ ਦੇ ਪਤੀ ਪਰਮੇਸ਼ਰ ਵਿੱਚ ਬਿਰਤੀ ਕਿਸ ਪ੍ਰਕਾਰ ਜੋੜ ਕੇ ਰੱਖਣਾ ਕਰਾਂ ਰਹਾਉ। ਹਉ ਦੁਹਾਗਣ ਖਰੀ ਰਿਆਣੀ, ਗਿਆ ਸੁਜੋਬਨ ਧਨ ਪਛਤਾਣੀ। ਮੈਂ ਦੁਹਾਗਣ ਛੁੱਟੜ ਹੋ ਕੇ ਖਰੀ ਅਤਿਅੰਤ ਰਿਆਣੀ ਦੁਖੀ ਹੋ ਰਹੀ ਹਾਂ। ਮੈਂ ਪਤੀ ਪਰਮੇਸ਼ਰ ਦੇ ਸਿਮਰਨ ਤੋਂ ਬਗੈਰ ਛੁੱਟੜ ਹੋ ਗਈ ਹਾਂ ਅਤੇ ਮੈਂ ਖਰੀ ਰਿਆਣੀ ਅਤਿਅੰਤ ਹੀ ਕਾਮ ਕ੍ਰੋਧ ਆਦਿ ਵਿਕਾਰਾਂ ਨੇ ਦਬਾਈ ਹੋਈ ਹਾਂ, ਮੈਨੂੰ ਪਾਪਣ ਕਰ ਛੱਡਿਆ ਹੈ। ਮੈਂ ਬਹੁਤ ਜ਼ਿਆਦਾ ਗਿਆ ਸੁਜੋਬਨ, ਮੇਰਾ ਜੋਬਨ ਚਲਾ ਗਿਆ ਹੈ, ਸ਼ੌਕ ਅਵਸਥਾ ਰੂਪੀ ਜੋਬਨ ਵਾਲਾ ਸਮਾਂ ਚਲਾ ਗਿਆ। ਇਸ ਲਈ ਮੈਂ ਹੁਣ ਜਗਿਆਸੂ ਰੂਪ ਧਨ ਇਸਤਰੀ ਪਛਤਾਣੀ ਪਸ਼ਚਾਤਾਪ ਕਰਦੀ ਹਾਂ। ਮੈਂ ਗੁਣਾਂ ਦੇ ਹੰਕਾਰ ਕਾਰਨ ਹੁਣ ਪਸ਼ਚਾਤਾਪ ਹੀ ਕਰਦੀ ਹਾਂ। ਮਹਾਤਮਾ ਰੂਪ ਸਖੀ ਕਹਿਣ ਲੱਗੀ ਕਿ ਜੇਕਰ ਪਤੀ ਪਰਮੇਸ਼ਰ ਨੂੰ ਮਿਲਣਾ ਹੈ ਤਾਂ ਇਉਂ ਬੇਨਤੀ ਕਰ। ਤੂੰ ਦਾਨਾ ਸਾਹਿਬ ਸਿਰ ਮੇਰਾ, ਖਿਜਮਤ ਕਰੀ ਜਨ ਬੰਦਾ ਤੇਰਾ। ਹੇ ਪਰਮੇਸ਼ਰ, ਤੂੰ ਦਾਨਾ ਹੁੰਦਾ ਗਿਆਤਾ ਹੈ, ਮਾਇਆ ਬਿਰਤੀ ਦੁਆਰਾ ਸਾਰਿਆਂ ਦਾ ਸਾਹਿਬ ਮਾਲਕ ਹੈ ਅਤੇ ਮੇਰਾ ਸਿਰ ਸ਼੍ਰੋਮਣੀ ਹੈ। ਹੇ ਪਤੀ ਪਰਮੇਸ਼ਰ, ਮੈਂ ਤੇਰਾ ਬੰਦਾ ਦਾਸ ਬਣ ਕੇ ਤੇਰੀ ਖਿਜਮਤ ਸੇਵਾ ਕਰਾਂ, ਤੈਨੂੰ ਸੇਵਨਾ ਕਰਾਂ। ਭਣਤ ਨਾਨਕ ਅੰਦੇਸਾ ਏਹੀ, ਬਿਨ ਦਰਸ਼ਨ ਕੈਸੇ ਰਵੋ ਸਨੇਹੀ।
ਸਤਿਗੁਰੂ ਜੀ ਭਣਤ ਉਚਾਰਨ ਕਰਦੇ ਹਨ ਕਿ ਹੇ ਸਖੀ, ਇਹੋ ਹੀ ਅੰਦੇਸਾ ਸੰਸਾ ਹੈ ਕਿ ਪਰਮੇਸ਼ਰ ਦੇ ਦਰਸ਼ਨ ਦੀਦਾਰ ਕਰੇ ਤੋਂ ਬਗੈਰ ਕਿਸ ਪ੍ਰਕਾਰ ਉਸ ਸਨੇਹੀ ਪਿਆਰੇ ਦੇ ਆਨੰਦ ਨੂੰ ਰਵੋ ਉਚਾਰਨਾ ਮਾਨਣਾ ਕਰਾਂ। ਵਾਹਿਗੁਰੂ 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 ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।